ਡਰੱਗ ਕੇਸ ਦੇ ਵਿੱਚ ਪੰਜਵੀਂ ਐਸਆਈਟੀ ਬਣਾਉਣ ਤੇ ਮਜੀਠੀਆ ਨੇ ਸਰਕਾਰ ਨੂੰ ਹੀ ਘੇਰ ਲਿਆ। ਮੇਰੇ ਖਿਲਾਫ ਇੱਕ ਹੋਰ ਝੂਠਾ ਕੇਸ ਦਰਜ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਮਜੀਠੀਆ ਨੇ ਕਿਹਾ। ਜਿਹੜਾ ਕੇਸ ਬਣਾਉਣਾ ਹੈ ਬਣਾ ਲਓ, ਸੱਚਾ ਸਾਬਤ ਹੋ ਕੇ ਨਿਕਲਾਂਗਾ। ਦਿਨ ਬ ਦਿਨ ਐਸਆਈਟੀ ਦਾ ਲੈਵਲ ਹੇਠਾਂ ਡਿੱਗਦਾ ਜਾ ਰਿਹਾ ਹੈ, ਮਜੀਠੀਆ ਨੇ ਕਿਹਾ। ਉਹਨਾਂ ਕਿਹਾ ਕਿ ਹੁਣ ਐਸਆਈਟੀ ਵਾਲੇ ਅਫਸਰਾਂ ਦੇ ਨਾਲ ਪੋਸਟਿੰਗ ਦਾ ਸੌਦਾ ਹੋਵੇਗੀ।
ਅੱਜ ਸਾਰਿਆਂ ਨੇ ਖਬਰ ਪੜ੍ਹ ਹੀ ਲਈ ਹੋਣੀ ਕਿ now the fifth S I T to hold investigation against Majithia in drug case. ਆ ਖਬਰ ਲੱਗੀ ਹੈ ਜੀ। ਇਸ ਤੋਂ ਵੱਧ ਸਿਆਸੀਕਰਨ ਕੀ ਹੋ ਸਕਦਾ? ਮੈਂ ਤਾਂ ਭਗਵੰਤ ਮਾਨ ਜੀ ਨੂੰ ਕਹੂੰਗਾ, ਮੈਨੂੰ ਪਤਾ ਤੁਹਾਡੀ ਬੁਖਲਾਹਟ ਮੇਰੇ ਮਸਲਿਆਂ ਨੂੰ ਲੈ ਕੇ ਬਹੁਤ ਵੱਡੀ ਹੈ, ਉਹ ਮੈਂ ਸਮਝ ਸਕਦਾ, ਕਿਉਂਕਿ ਤੁਸੀਂ ਇੱਕ ਇਹੋ ਜਿਹਾ ਡਰ ਦਾ ਮਾਹੌਲ ਪੈਦਾ ਕੀਤਾ ਪੰਜਾਬ 'ਚ ਕਿ ਛੇਤੀ ਕਿਤੇ ਦਾ ਕੋਈ ਤੁਹਾਡੇ ਖਿਲਾਫ ਬੋਲਦਾ ਨਹੀਂ। ਹੁਣ ਜਿਹੜਾ ਇੱਕ ਅੱਧਾ ਕੋਈ ਬੋਲਦਾ, ਉਹ ਤੁਹਾਨੂੰ ਪਸੰਦ ਨਹੀਂ ਆਉਂਦਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਯਾਦ ਹੋਊਗਾ ਤੁਹਾਨੂੰ, ਜਦੋਂ ਤੁਸੀਂ ਛੀਨਾ ਸਾਹਿਬ ਦੀ ਸਿੱਟ ਬਣਾਈ ਸੀ ਜਾਂ ਪਿਛਲੀਆਂ ਬਣਾਈਆਂ ਸਨ, ਕਿ ਤੁਸੀਂ ਆਪ ਚੇਅਰਮੈਨ ਲੱਗੋ ਸਿੱਟ ਦੇ, ਤੇ ਨਾਲ ਜਿਹੜਾ ਇਹ ਵੈਭਵ ਕੁਮਾਰ ਹੋ ਗਿਆ, ਇਹ ਤੁਹਾਡਾ ਵਿਜੇ ਨਾਇਰ ਹੋ ਗਿਆ, ਜਿਹੜੇ ਦਿੱਲੀੋਂ ਆ ਕੇ ਬੈਠੇ ਆ, ਉਹਨਾਂ ਨੂੰ ਨਾਲ ਮੈਂਬਰ ਪਾ ਲਓ। ਕਮਾਲ ਹੋ ਗਈ ਪੰਜਾਬ ਦੇ ਲੋਕੋ। ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਪੱਚੀ, ਬਾਰਾਂ ਸਾਲ they have accused me ਕਿ ਜੀ ਇਹ ਡਰੱਗ ਦੇ ਮਸਲੇ 'ਚ। ਅੱਜ ਬਾਰਾਂ ਸਾਲਾਂ ਬਾਅਦ ਹਾਲ ਇਹ ਹੋ ਗਏ ਕਿ ਇਹ ਸ਼ੁਰੂ ਹੋਏ ਸੀ ਇੱਕ ਡੀਜੀਪੀ ਲੈਵਲ ਸਿੱਟ ਤੋਂ, ਡੀਜੀਪੀ ਤੇ ਹੋਮ ਸੈਕਟਰੀ, ਉਸ ਤੋਂ ਬਾਅਦ ਆਨਰੇਬਲ ਹਾਈ ਕੋਰਟ, ਕਿਉਂਕਿ ਇੱਕ ਪਟੀਸ਼ਨ ਪਈ ਸੀ ਆਨਰੇਬਲ ਹਾਈ ਕੋਰਟ 'ਚ, ਉਹਨਾਂ ਨੇ ਫਿਰ ਇੱਕ ਇੰਡੀਪੈਂਡੈਂਟ ਸਿੱਟ ਬਣਾਈ ਜਿਹਦੀ ਰਿਪੋਰਟਿੰਗ ਵੀ ਆਨਰੇਬਲ ਹਾਈ ਕੋਰਟ 'ਚ ਹੋਣੀ ਸੀ। ਉਹਦੇ 'ਚ ਤਿੰਨ ਵੱਡੇ ਅਫਸਰ ਜਿਹੜੇ ਉਸ ਵੇਲੇ ਦੇ ਆਈਜੀ, ਡੀਆਈਜੀ ਸਨ, ਅੱਜ ਪੰਜਾਬ ਦੇ ਡੀਜੀਪੀ ਲੈਵਲ ਦੇ ਅਹੁਦੇ ਤੇ ਬੈਠੇ ਆ, ਉਹਨਾਂ ਨੇ ਵੀ ਤਸੱਲੀ ਕਰ ਲਈ। ਉਸ ਤੋਂ ਬਾਅਦ ਇਹਨਾਂ ਨੇ ਪੰਜ ਸਿੱਟਾਂ ਬਣਾਤੀਆਂ ਔਰ ਤੁਸੀਂ ਅੱਜ ਹੈਰਾਨ ਹੋਵੋਗੇ, ਹਰ ਵੇਲੇ ਹੀ ਸਿੱਟ ਦਾ ਲੈਵਲ ਥੱਲੇ ਡਿੱਗ ਜਾਂਦਾ। ਮਤਲਬ ਲੋਕ ਤਾਂ ਵੱਡੇ ਅਫਸਰ ਵੱਲ ਜਾਂਦੇ ਆ, ਇਹ ਉੱਤੋਂ ਲੈ ਕੇ ਥੱਲੇ ਆ ਗਏ, ਕਿਉਂਕਿ ਜਦ ਵੀ ਕਿਸੇ ਅਫਸਰ ਨੂੰ ਕਿਹਾ ਜਾਂਦਾ, ਉਹ ਕਹਿੰਦਾ ਇਹ ਤਾਂ ਸਿਆਸੀਕਰਨ ਹੈ, ਇਹਦੇ 'ਚ ਹੈ ਕੁਛ ਨਹੀਂ। ਐਸ ਰਾਹੁਲ ਸਾਹਿਬ ਦੀ ਬਣੀ, ਜਸਕਰਨ ਦੀ ਬਣੀ, ਬਾਕੀ ਜ਼ਿਕਰ ਹੋਇਆ ਬਲਰਾਜ ਸੋਹ ਦੀ ਬਣੀ, ਮਤਲਬ ਕਿਹਦੀ ਕਿਹਦੀ, ਡੀਜੀਪੀ ਛੀਨਾ ਸਾਹਿਬ ਦੀ ਬਣੀ, ਆਪਦੇ ਰਿਟਾਇਰਮੈਂਟ ਵਾਲੇ ਦਿਨ ਵੀ ਮੈਨੂੰ ਸੱਦੀ ਗਏ। ਇਸ ਲਈ ਇਹ ਕਿਸਮ ਦੀ ਪੋਲਿਟਿਕਸ ਹੋ ਰਹੀ ਆ। ਅੱਜ ਇਹ ਵਰੁਣ ਸ਼ਰਮਾ ਨੂੰ ਹੈੱਡ ਲਾਤਾ, ਉਹਨਾਂ ਨਾਲ ਦੋ ਬੰਦੇ ਲਾਏ ਆ ਹੋਰ। ਚਲੋ ਇਹਦੇ ਬਾਰੇ ਮੈਂ ਫੇਰ ਜ਼ਿਕਰ ਕਰੂੰਗਾ, ਮਗਰ ਮੇਰੀ ਗੱਲ ਯਾਦ ਰੱਖਿਓ, ਜਿਵੇਂ ਬਲਰਾਜ ਦੇ ਮਸਲੇ 'ਚ ਵੀ ਕੁਇਡ ਪ੍ਰੋ ਕੋ ਹੋਇਆ ਸੀ ਨਾ ਜੀ, ਉਦੋਂ ਚੱਟੋਪਾਧਿਆ ਨੇ ਉਹਨੂੰ ਲਾਇਆ, ਫਿਰ ਉਹਦੇ ਮੁੰਡੇ ਨੂੰ ਪ੍ਰਮੋਸ਼ਨ ਦਿੱਤੀ, ਵਿਧਾਨ ਸਭਾ 'ਚ ਰੌਲਾ ਪਿਆ। ਅੱਜ ਮੇਰੀ ਗੱਲ ਫੇਰ ਸੁਣ ਲਿਓ, ਇਹ ਛੋਟੇ ਅਫਸਰਾਂ ਤੱਕ ਲਾ ਕੇ ਜਦੋਂ ਥੱਲੜੇ ਲੈਵਲ ਦੇ ਅਫਸਰਾਂ ਤੋਂ ਲਾਉਂਦੇ ਆ, ਕਿਉਂ? ਕਿਉਂਕਿ bhagwant mann ਇਹਨਾਂ ਨੂੰ ਆਪ ਫੀਡ ਕਰਨਾ ਚਾਹੁੰਦਾ, ਕੰਟਰੋਲ ਕਰਨਾ ਚਾਹੁੰਦਾ। ਵੱਡੇ ਨਹੀਂ ਹੁੰਦੇ, ਵੱਡੇ ਸਮਝਦਾਰ ਨੇ, ਉਹਨਾਂ ਨੇ ਵਰਦੀਆਂ ਹੰਡਾਈਆਂ ਨੇ, ਉਹਨਾਂ ਨੇ ਨੌਕਰੀ ਹੰਡਾਈ ਹੈ, ਉਹਨਾਂ ਨੂੰ ਗੱਲ ਦੀ ਸਮਝ ਹੈ। ਔਰ ਅੱਜ ਹਰਚਰਨ ਭੁੱਲਰ ਤੋਂ ਬਾਅਦ ਇਹ ਵਰੁਣ ਸ਼ਰਮਾ ਏਆਈਜੀ, ਇਹਨਾਂ ਨਾਲ ਹੋਰ ਅਫਸਰਾਂ ਨੂੰ ਲਾਤਾ, ਹੁਣ ਇਹਨਾਂ ਨਾਲ ਸੌਦਾ ਹੋਊਗੀ, ਚੰਗਾ ਤੁਹਾਨੂੰ ਪੋਸਟਿੰਗ ਵਧੀਆ ਦੇਵਾਂਗੇ, ਤੁਸੀਂ ਚਲਾਨ ਪੇਸ਼ ਕਰਦੇ। ਮੈਂ ਤਾਂ ਆਪ ਕਹਿੰਦਾ ਧੰਨਵਾਦ ਭਾਈ, ਝੂਠਾ ਸੱਚਾ ਹੀ ਕਰ ਦਿਓ, ਕਰ ਦਿਓ। ਇਹ ਚਾਰ ਸਾਲ ਹੋ ਗਏ, ਹੁਣ ਵੀ ਪਰਚੇ ਦਰਜ ਹੋਏ ਨੇ ਔਰ ਰਿਕਾਰਡ ਤੋੜ ਕੇ ਟੁੱਟ ਗਏ ਜੀ।